ਦੀ ਹੜਤਾਲ ਤੋਂ ਜਾਂ ਬੱਸ ਕਾਮਿਆਂ ਦੀ ਹੜਤਾਲ ਤੋਂ। ਸੋਮਵਾਰ ਤੋਂ PRTC ਤੇ ਪਨ ਬੱਸ ਦੀ ਹੜਤਾਲ ਖਤਮ ਹੋ ਰਹੀ ਹੈ ਔਰ ਸਾਰੇ ਕੱਚੇ ਮੁਲਾਜ਼ਮ ਜਿਹੜੇ ਨੇ ਹੜਤਾਲ ਖਤਮ ਕਰਕੇ ਆਪਣੇ ਕੰਮ ਤੇ ਵਾਪਸ ਆ ਰਹੇ ਨੇ। ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਦਾ ਇਹ ਬਿਆਨ ਆਇਆ ਕਿ ਸਾਡੇ ਮੁਅੱਤਲ ਸਾਥੀਆਂ ਦੇ ਕੰਮ ਤੇ ਆਉਣ ਤੇ ਸਾਡੀ ਹੜਤਾਲ ਖਤਮ ਹੋ ਜਾਏਗੀ। ਜਿੰਨੇ ਵੀ ਹਿਰਾਸਤ ਦੇ ਵਿੱਚ ਲਏ ਗਏ ਨੇ, ਜਿਹੜੇ ਵੀ ਯੂਨੀਅਨ ਦੇ ਨੁਮਾਇੰਦੇ ਸੀ ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, ਉਹਨਾਂ ਸਾਰਿਆਂ ਨੂੰ ਰਿਹਾ ਕਰਨ ਤੇ ਸਹਿਮਤੀ ਬਣ ਗਈ ਹੈ ਔਰ ਜਿਹੜੀਆਂ ਮੰਗਾਂ ਨੇ ਕਰਮਚਾਰੀਆਂ ਦੀਆਂ, ਕਾਮਿਆਂ ਦੀਆਂ, ਉਹਨਾਂ ਮੰਗਾਂ ਨੂੰ ਵੀ ਮੰਨਣ ਤੇ, ਲਗਭਗ ਮੰਨਣ ਤੇ ਸਹਿਮਤੀ ਬਣੀ ਹੈ। ਜਾਇਜ਼ ਮੰਗਾਂ ਜਿਹੜੀਆਂ ਉਹਨਾਂ ਨੇ ਕਿਹਾ ਹੈ ਕਿ ਉਹ ਹੱਲ ਹੋ ਜਾਣਗੀਆਂ। Laljit Bhullar ਨੇ ਵੀ ਇਹ ਬਿਆਨ ਦਿੱਤਾ ਹੈ। ਉਹਨਾਂ ਨੇ ਪ੍ਰਦਰਸ਼ਨ ਦੇ ਦੌਰਾਨ ਹੋਈਆਂ ਅੱਗ ਦੀਆਂ ਘਟਨਾਵਾਂ ਨੂੰ ਵੀ ਮੰਦਭਾਗਾ ਦੱਸਿਆ। ਕਰੀਬ ਸੱਤ ਘੰਟੇ ਇਹ ਮੀਟਿੰਗ ਚੱਲੀ ਟਰਾਂਸਪੋਰਟ ਮੰਤਰੀ ਦੇ ਨਾਲ ਇਹਨਾਂ ਹੜਤਾਲੀ ਕਰਮਚਾਰੀਆਂ ਦੀ। ਪੱਟੀ 'ਚ ਮੰਤਰੀ ਦੀ ਰਿਹਾਇਸ਼ ਤੇ ਇਹ ਮੀਟਿੰਗ ਚੱਲਦੀ ਰਹੀ ਔਰ ਉਸ ਤੋਂ ਬਾਅਦ ਫਾਈਨਲੀ ਜਦੋਂ ਸਹਿਮਤੀ ਬਣ ਗਈ ਤਾਂ ਫਿਰ ਐਲਾਨ ਕੀਤਾ ਗਿਆ ਦੋਨਾਂ ਧਿਰਾਂ ਵੱਲੋਂ। ਸਰਕਾਰ ਨੇ ਇਹ ਭਰੋਸਾ ਦਿੱਤਾ ਕਿ ਉਹਨਾਂ ਦੀਆਂ ਮੰਗਾਂ ਤੇ ਖੁੱਲ੍ਹੇ ਦਿਲ ਨਾਲ ਵਿਚਾਰ ਕੀਤਾ ਜਾ ਰਿਹਾ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਏਗਾ। ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਸੀ, ਜਿਹੜੇ ਹੜਤਾ ਜਥੇਬੰਦੀਆਂ ਦੇ, ਇਹਨਾਂ ਦੀਆਂ ਯੂਨੀਅਨ ਦੇ ਨੁਮਾਇੰਦੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਏਗਾ। ਜਿਹੜੇ ਸਸਪੈਂਡ ਕੀਤੇ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਏਗਾ। ਇਹ ਵੀ ਕਿਹਾ ਗਿਆ ਕਿ ਉਹ ਸਾਰੇ ਡਿਊਟੀ ਤੇ ਪਹੁੰਚਣ, ਜਿਵੇਂ ਜਿਵੇਂ ਪਹੁੰਚਣਗੇ ਉੱਥੇ ਹੀ ਜੁਆਇਨਿੰਗ ਕਰਾ ਦਿੱਤੀ ਜਾਏਗੀ। ਇਸੇ ਕਰਕੇ ਜਿਹੜੇ ਯੂਨੀਅਨ ਦੇ ਨੁਮਾਇੰਦੇ ਨੇ ਉਹ ਕਹਿ ਰਹੇ ਨੇ ਕਿ ਜਿਵੇਂ ਸਾਡੇ ਕਾਮੇ ਆ ਕੇ ਜੁਆਇਨ ਜਿਵੇਂ ਜਿਵੇਂ ਕਰਦੇ ਜਾਣਗੇ ਹੜਤਾਲ ਖਤਮ ਹੋ ਜਾਏਗੀ।
ਕੱਲ੍ਹ ਸੁਬਾਹ ਤੱਕ ਮੰਤਰੀ ਜੀ ਵੱਲੋਂ ਇਹ ਕਿ ਅੱਜ ਰਾਤ ਨੂੰ ਹੀ ਕੱਲ੍ਹ ਸੁਬਾਹ ਤੱਕ ਸਾਡੇ ਮੁਲਾਜ਼ਮ ਹੈ ਜਿਹੜੇ ਸਾਰੇ ਉਹ ਡਿਊਟੀਆਂ ਤੇ ਘਰੇ ਵਾਪਸ ਆ ਜਾਣਗੇ, ਕਿਉਂਕਿ ਜਿਨ੍ਹਾਂ ਨੂੰ ਜੇਲ੍ਹਾਂ 'ਚ ਭੇਜਿਆ ਗਿਆ ਮੰਤਰੀ ਜੀ ਵੱਲੋਂ ਰਿਲੀਜ਼ ਕਰਾ ਰਹੇ ਆ, ਉਹ ਰਿਲੀਜ਼ ਹੋ ਜਾਣਗੇ। ਸਵੇਰੇ ਫਾਰਗੀ ਆਰਡਰ ਜਿਨ੍ਹਾਂ ਮੁਲਾਜ਼ਮਾਂ ਦੇ ਆਏ ਉਹ ਮੁਲਾਜ਼ਮ ਬਹਾਲ ਕਰ ਦਿੱਤੇ ਜਾਣਗੇ, ਤਾਂ ਤੁਰੰਤ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਦੇ ਆਉਣ ਉਪਰੰਤ ਹੜਤਾਲ ਜਿਹੜੀ ਆ ਉਹ ਖੋਲ੍ਹ ਦਿੱਤੀ ਜਾਏਗੀ। ਸੋ ਪਲੱਸ ਨਾਲ ਦੀ ਨਾਲ ਸਪਸ਼ਟ ਕਰ ਦਈਏ ਕਿ ਸਾਡੇ ਵੀਹ ਸਾਥੀਆਂ ਦੇ ਤਿੰਨ ਸੌ ਸੱਤ ਦੇ ਪਰਚੇ ਨੇ। ਸੋ ਇਸ ਸਬੰਧ ਵਿੱਚ ਫੈਸਲਾ ਇਹ ਹੋਇਆ ਕਿ ਐਸਐਸਪੀ ਸਾਹਿਬ ਨਾਲ, ਕਿਉਂਕਿ ਪਰਚਾ ਵੱਡਾ ਹੈ ਤੇ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਰਿਲੀਜ਼ ਕਰਾਇਆ ਜਾਏਗਾ, ਉਹ ਪਰਚੇ ਜਿਹੜੇ ਉਹ ਖਾਰਜ ਕਰਾਏ ਜਾਣਗੇ। ਸੋ ਮੰਤਰੀ ਜੀ ਵੱਲੋਂ ਸਪਸ਼ਟ ਕੀਤਾ ਗਿਆ। ਸੋ ਜਿਹੜੀਆਂ ਮੰਨੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਵਾਸਤੇ ਵੀ ਸਹਿਮਤੀ ਬਣੀ ਹੈ ਕਿ ਉਹਨਾਂ ਨੂੰ ਲਾਗੂ ਕਰਨ ਵਾਸਤੇ ਜਿਹਦੇ 'ਚ ਕੰਟਰੈਕਟ ਵਾਲੇ ਮੁਲਾਜ਼ਮ ਜਿਹੜੇ ਜਾਂ ਸਾਡੇ ਮੁਲਾਜ਼ਮ ਫਾਰਗ ਸੀ ਉਹਨਾਂ ਨੂੰ ਬਹਾਲ ਕਰਨ ਵਾਸਤੇ ਪੁਰਾਣੀ ਮੰਗ ਹੈ ਜਿਹੜੀ, ਤੇ ਨਾਲ ਦੀ ਨਾਲ ਜਿਹੜੀ ਕੰਡੀਸ਼ਨ ਆ ਸੋਧ ਹੈ ਉਹਨੂੰ ਸੋਧ ਕਰਨ ਵਾਸਤੇ ਵੀ ਸਹਿਮਤੀ ਜਤਾਈ ਗਈ ਆ।
ਪਰਿਵਾਰ ਦੇ ਮੈਂਬਰ ਨੇ ਡਰਾਈਵਰ ਤੇ ਕੰਡਕਟਰ ਵੀਰ, ਇਹਨਾਂ ਦੀਆਂ ਕੁਝ ਮੰਗਾਂ ਸਨ ਜਿਹੜੀਆਂ ਜੈਨੂਅਨ ਮੰਗਾਂ, ਉਹ ਇਹਨਾਂ ਦੀਆਂ ਕਹਿ ਵੀ ਦਿੱਤਾ ਵੀ ਹੱਲ ਵੀ ਹੋਣਗੀਆਂ। ਬਾਕੀ ਜਿਹੜਾ ਹੜਤਾਲ ਦੌਰਾਨ ਕਈ ਜਗ੍ਹਾ ਤੇ ਜਿਵੇਂ ਉਹ ਆਗਜਨੀ ਵਰਗੀਆਂ ਘਟਨਾਵਾਂ ਹੋਈਆਂ, ਉਹ ਬੜੀਆਂ ਮੰਦਭਾਗੀਆਂ ਨੇ, ਉਹਦੇ 'ਚ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਮਾੜਾ ਹੋਇਆ ਵਾ। ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ 'ਤੇ ਬੱਸਾਂ ਪੈਣੀਆਂ, ਇਹਨਾਂ ਡਰਾਈਵਰ ਕੰਡਕਟਰ ਵੀਰਾਂ ਨਾਲ ਇਹ ਗੱਲ ਹੋ ਗਈ ਆ ਵੀ ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ, ਵੀ ਉਹ ਸਰਕਾਰ ਦਾ ਇਸ਼ੂ ਆ, ਸਰਕਾਰ ਨੇ ਆਪਦੇ ਤੌਰ 'ਤੇ ਕਰਨੀ ਆ ਗੱਲ।
ਬਾਕੀ ਹੋਰ ਵੀ ਕਈ ਵਿੱਚ ਜਿਵੇਂ ਕਹਿ ਲਓ ਵੀ ਜਿਵੇਂ ਡਿਪੂਆਂ ਦੇ ਵਿੱਚ ਡਿਊਟੀ ਲਾਉਂਦੇ ਆ, ਉਹਦੇ 'ਚ ਜਿਹੜੇ ਜੀ ਐਮ ਆ ਉਹਨਾਂ ਨੂੰ ਜਿਹੜੇ ਕੰਮ ਕਰਨ ਵਾਲੇ ਚੰਗੇ ਬੰਦੇ ਹੋਣਗੇ, ਜਿਹੜੇ ਕੰਮ ਕਰਨ ਵਾਲੇ ਉਹਨਾਂ ਬੰਦਿਆਂ ਨੂੰ ਹੀ ਡਿਊਟੀਆਂ ਲਾਈਆਂ ਜਾਣਗੀਆਂ। ਤੇ ਜੇ ਕੋਈ ਕੰਮ ਨਹੀਂ ਕਰਦਾ ਬੰਦਾ ਸਹੀ, ਉਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜੀ ਐਮ ਉਸ ਬੰਦੇ ਨੂੰ ਬਦਲ ਕੇ ਉਹਦੀ ਥਾਂ ਤੇ ਹੋਰ ਬੰਦੇ ਦੀ ਵੀ ਡਿਊਟੀ ਲਾ ਸਕਦਾ। ਬਾਕੀ।
ਤੇ ਅੱਗੇ ਵਧਦੇ ਹਾਂ, ਪ੍ਰਧਾਨ ਮੰਤਰੀ ਮੋਦੀ ਵੱਲੋਂ ਸਾਰੇ ਡੀਜੀਪੀ ਤੇ ਆਈਜੀ ਪੁਲਿਸ ਦੇ ਨਾਲ ਮੀਟਿੰਗ ਕੀਤੀ ਗਈ ਹੈ। ਸੁਰੱਖਿਆ ਦੇ ਮੁੱਦੇ ਤੇ ਪੀਐਮ ਨੇ ਕਿਹਾ ਕਿ ਚਰਚਾ ਹੋਈ ਹੈ, ਵਿਕਸਿਤ ਭਾਰਤ ਦੇ ਵੱਖ-ਵੱਖ ਪੱਖਾਂ ਤੇ ਗੱਲਬਾਤ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਮੰਤਰ ਦਿੱਤਾ ਹੈ ਕਿ ਹੋਰ ਪੇਸ਼ੇਵਰ, ਸੰਵੇਦਨਸ਼ੀਲ ਤੇ ਜਵਾਬਦੇਹ ਬਣੋ। ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਵੀ ਫੋਕਸ ਕਰੋ, ਇਹ ਵੀ ਕਿਹਾ ਗਿਆ। ਸਮਾਜ ਨੂੰ ਡਰੱਗ ਮੁਕਤ ਕਰਨ ਤੇ ਵੀ ਜ਼ੋਰ ਦਿੱਤਾ ਦੇਣ ਦੀ ਗੱਲ ਕਹੀ ਗਈ ਹੈ। ਤੇ ਮੋਗਾ ਦੇ ਵਿੱਚ ਇੱਕ ਵਿਲੱਖਣ ਕੰਪੀਟੀਸ਼ਨ ਕਰਵਾਇਆ ਜਾ ਰਿਹਾ, ਜਿਸ 'ਚ ਸਭ ਤੋਂ ਵਿਹਲੇ ਵਿਅਕਤੀ ਦੀ ਚੋਣ ਕੀਤੀ ਜਾਏਗੀ, ਯਾਨੀ ਵਿਹਲੇ ਬੈਠਣ ਦਾ ਮੁਕਾਬਲਾ ਹੈ ਔਰ ਜਿਹੜਾ ਅਖੀਰ ਤੱਕ ਟਿਕਿਆ ਉਸ ਨੂੰ ਪੰਤਾਲੀ ਸੌ ਰੁਪਏ ਨਗਦ ਇਨਾਮ ਰੱਖਿਆ ਗਿਆ ਹੈ। ਪਰ ਜਿੱਥੇ ਬੈਠਣਾ ਹੈ ਉੱਥੇ ਤੁਸੀਂ ਮੋਬਾਈਲ ਦਾ ਇਸਤੇਮਾਲ ਨਹੀਂ ਕਰ ਸਕਦੇ, ਕੋਈ ਟੈਲੀਵਿਜ਼ਨ ਨਹੀਂ ਹੈ, ਸਿਰਫ ਬੈਠ ਕੇ ਗੱਲਾਂ ਬਾਤਾਂ ਮਾਰ ਸਕਦੇ ਹੋ।
ਆਮ ਤੌਰ ਤੇ ਵਿਹਲਾ ਉਸ ਨੂੰ ਕਿਹਾ ਜਾਂਦਾ ਹੈ ਜੋ ਕੁਝ ਨਹੀਂ ਕਰਦਾ। ਇਹ ਸ਼ਬਦ ਕੋਈ ਸੁਣਨਾ ਨਹੀਂ ਚਾਹੁੰਦਾ ਅਤੇ ਕਿਸੇ ਨੂੰ ਵਿਹਲਾ ਕਹਿਣ ਤੇ ਕਈ ਵਾਰ ਵਿਵਾਦ ਤੱਕ ਹੋ ਜਾਂਦਾ ਹੈ। ਪਰ ਇਸ ਸਭ ਦੇ ਵਿਚਾਲੇ ਇੱਕ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਉਸ ਵਿਅਕਤੀ ਦੀ ਜਿੱਤ ਹੋਵੇਗੀ ਜੋ ਸਭ ਤੋਂ ਵੱਧ ਵਿਹਲਾ ਹੋਵੇਗਾ। ਇਹ ਵਿਲੱਖਣ ਮੁਕਾਬਲਾ ਹੋਇਆ ਮੋਗਾ ਦੇ ਪਿੰਡ ਘੋਲੀਆ ਖੁਰਦ ਦੇ ਵਿੱਚ, ਜਿਸ ਵਿੱਚ ਸ਼ਾਮਲ ਹੋਣ ਦੇ ਲਈ ਹਰ ਉਮਰ ਦੇ ਲੋਕ ਪਹੁੰਚੇ।
ਮੁਕਾਬਲੇ ਤਾਂ ਤੁਸੀਂ ਬਹੁਤ ਦੇਖੇ ਹੋਣੇ ਆ, ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਅਨੋਖਾ ਮੁਕਾਬਲਾ ਵਿਖਾਵਾਂਗੇ, ਵਿਹਲੇ ਬਹਿਣ ਦਾ ਮੁਕਾਬਲਾ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਵਿਹਲਾ ਬਹਿਣਾ ਸਭ ਤੋਂ ਮੁਸ਼ਕਲ ਹੈ, ਕਿਉਂਕਿ ਹਰ ਕਿਸੇ ਦੇ ਹੱਥ ਦੇ ਵਿੱਚ ਮੋਬਾਈਲ ਹੈ। ਲੇਕਿਨ ਇਸ ਮੁਕਾਬਲੇ ਦੇ ਵਿੱਚ ਨਾ ਤਾਂ ਤੁਸੀਂ ਮੋਬਾਈਲ ਇਸਤੇਮਾਲ ਕਰਨਾ ਹੈ, ਨਾ ਹੀ ਕੋਈ ਗੇਮ ਖੇਡਣੀ ਹੈ, ਨਾ ਹੀ ਵਾਸ਼ਰੂਮ ਜਾਣਾ, ਨਾ ਹੀ ਰੋਟੀ ਖਾਣੀ ਹੈ। ਸਮਾਂ ਅਨਲਿਮਟਿਡ ਹੈ। ਤੁਸੀਂ ਇੱਥੇ ਬੈਠੋਗੇ ਔਰ ਕਿਹੜੇ ਲੋਕ ਜ਼ਿਆਦਾ ਵਿਹਲੇ ਰਹਿਣਗੇ, ਅਖੀਰ ਤੇ ਜਿਹੜਾ ਬੰਦਾ ਜਿੱਤੇਗਾ ਉਸ ਨੂੰ ਸਾਈਕਲ ਦਿੱਤਾ ਜਾਏਗਾ ਔਰ ਪੰਤਾਲੀ ਸੌ ਰੁਪਏ ਦਿੱਤਾ ਜਾਏਗਾ।
ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਵਾਲਿਆਂ ਦੇ ਲਈ ਕਈ ਸ਼ਰਤਾਂ ਰੱਖੀਆਂ ਗਈਆਂ, ਜਿਵੇਂ ਕੰਪੀਟੀਸ਼ਨ ਦੇ ਦੌਰਾਨ ਮੋਬਾਈਲ ਦੀ ਵਰਤੋਂ ਨਹੀਂ ਕਰਨੀ, ਬਾਥਰੂਮ ਨਹੀਂ ਜਾਣਾ, ਸੌਣਾ ਨਹੀਂ, ਗੇਮ ਨਹੀਂ ਖੇਡਣੀ, ਨਸ਼ਾ ਨਹੀਂ ਕਰਨਾ, ਕੁਝ ਖਾਣਾ ਪੀਣਾ ਵੀ ਨਹੀਂ, ਲੜਾਈ ਝਗੜਾ ਵੀ ਨਹੀਂ ਕਰਨਾ, ਮੈਚ ਫਿਕਸਿੰਗ ਨਹੀਂ ਕਰਨੀ ਅਤੇ ਇੱਕ ਵਾਰ ਕੰਪੀਟੀਸ਼ਨ ਚੋਂ ਨਿਕਲਣ ਤੋਂ ਬਾਅਦ ਦੁਬਾਰਾ ਐਂਟਰੀ ਨਹੀਂ ਹੋਵੇਗੀ।
ਇਸ ਮੁਕਾਬਲੇ 'ਚ ਹਿੱਸਾ ਲੈਣ ਦੇ ਲਈ ਕਈ ਬਜ਼ੁਰਗ ਵੀ ਪਹੁੰਚੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਮੋਬਾਈਲ ਛੱਡ ਕੇ ਇਸ ਕੰਪੀਟੀਸ਼ਨ ਦੇ ਵਿੱਚ ਆਉਣ ਦਾ ਸੱਦਾ ਦਿੱਤਾ।
ਮਤਲਬ ਕੰਪੀਟੀਸ਼ਨ ਆਈ ਕੰਪੀਟੀਸ਼ਨ।
ਕੀ ਸੋਚ ਕੇ ਆਏ ਹੋ ਵੀ ਵਿਹਲੇ ਬਹਿ ਸਕਦੇ ਹੋ?
ਹਾਂ, ਵਿਹਲੇ ਬਹਿ ਸਕਦੇ ਹਾਂ, ਬਾਕੀ ਪਾਠ ਕਰਾਂਗੇ।
ਅੱਛਾ, ਪਾਠ ਕਰੋਗੇ।
ਹਾਂਜੀ, ਜ਼ਰੂਰ ਪਾਠ।
ਅੱਛਾ, ਨਾ ਸੋਣਾ ਹੈ, ਨਾ ਮੋਬਾਈਲ ਯੂਜ਼ ਕਰਨਾ, ਨਾ ਵਾਸ਼ਰੂਮ ਜਾਣਾ ਹੈ, ਕੁਝ ਵੀ ਨਹੀਂ।
ਨਾ ਜੀ, ਹਾਂਜੀ, ਨਹੀਂ, ਬਿਲਕੁਲ ਨਹੀਂ, ਕੁਛ ਨਹੀਂ ਕਰਨਾ।
ਤੇ ਲੱਗ ਰਿਹਾ ਕਿ ਮੁਕਾਬਲਾ ਜਿੱਤ ਪਾਓਗੇ?
ਨਹੀਂ, ਕੋਸ਼ਿਸ਼ ਪਰਮਾਤਮਾ ਦੀ ਆਈ ਅੱਗੇ ਤਾਂ।
ਕਿੰਨੀ ਦੇਰ ਬੈਠ ਸਕਦੇ ਹੋ?
ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਸਮਾਂ ਖੁੱਲ੍ਹਾ ਦਿੱਤਾ ਹੋਇਆ ਹੈ, ਬਹਿਣ ਦਾ ਟਾਈਮ ਗਿਆਰਾਂ ਵਜੇ ਦਾ, ਉੱਠਣ ਦਾ ਟਾਈਮ ਕੋਈ ਨਹੀਂ ਹੈ, ਜਿੰਨੀ ਦੇਰ ਮਰਜ਼ੀ ਬੈਠੇ ਜਾਓ।
ਹਾਂ, ਜਦੋਂ ਮਰਜ਼ੀ, ਜਦ ਮਰਜ਼ੀ ਉੱਠ ਖੜੋ।
ਇਹ ਮੁਕਾਬਲਾ ਐਨ ਆਰ I Kamalpreet Singh ਰਾਜਾ ਕਰਵਾ ਰਹੇ ਸਨ ਅਤੇ ਕੰਪੀਟੀਸ਼ਨ ਦੇ ਵਿੱਚ ਅੰਤ ਤੱਕ ਟਿਕਣ ਵਾਲੇ ਨੂੰ ਜੇਤੂ ਐਲਾਨਿਆ ਜਾਂਦਾ ਹੈ, ਜਿਸ ਲਈ ਇੱਕ ਸਾਈਕਲ ਤੇ ਪੰਤਾਲੀ ਸੌ ਰੁਪਏ ਇਨਾਮ ਰੱਖਿਆ ਗਿਆ, ਜਦਕਿ ਦੂਜੇ ਨੰਬਰ ਤੇ ਰਹਿਣ ਵਾਲੇ ਨੂੰ ਪੱਚੀ ਸੌ ਅਤੇ ਤੀਜੇ ਨੰਬਰ ਤੇ ਰਹਿਣ ਵਾਲੇ ਲਈ ਪੰਦਰਾਂ ਸੌ ਰੁਪਏ ਦਾ ਇਨਾਮ ਰੱਖਿਆ ਗਿਆ। ਮੋਗਾ ਤੋਂ ਦੀਪਕ ਸਿੰਗਲਾ, ਨਿਊਜ਼ ਅਠਾਰਾਂ।
ਤੇ ਬੀਜੇਪੀ ਤੇ ਅਕਾਲੀ ਦਲ ਦੇ ਵਿਚਾਲੇ ਗੱਠਜੋੜ ਦੀ ਗੱਠਜੋੜ ਦੀ ਚਰਚਾ ਮੁੜ ਤੋਂ ਛਿੜੀ, ਕਿਉਂਕਿ ਚਰਚਾ ਛੇੜੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਜਿਨ੍ਹਾਂ ਨੇ ਗੱਠਜੋੜ ਦਾ ਸਮਰਥਨ ਕੀਤਾ, ਤਾਂ ਪੰਜਾਬ ਬੀਜੇਪੀ ਦੇ ਆਗੂ ਇਸ ਦੇ ਵਿਰੋਧ 'ਚ ਖੜੇ ਨਜ਼ਰ ਆਏ।
ਬੀਜੇਪੀ ਲੀਡਰ ਕੈਪਟਨ ਅਮਰਿੰਦਰ ਸਿੰਘ ਦੀ ਅਕਾਲੀ ਦਲ ਦੇ ਨਾਲ ਗੱਠਜੋੜ ਵਾਲੀ ਸਲਾਹ ਪੰਜਾਬ ਬੀਜੇਪੀ ਨੂੰ ਪਸੰਦ ਨਹੀਂ ਆ ਰਹੀ। ਪਾਰਟੀ ਦੇ ਬੁਲਾਰੇ ਕੁਲਦੀਪ ਧਾਲੀਵਾਲ ਨੇ ਕੈਪਟਨ ਦੇ ਬਿਆਨ ਤੇ ਸਹਿਮਤੀ ਪ੍ਰਗਟ ਕਰਦਿਆਂ ਦਾਅਵਾ ਕੀਤਾ ਕਿ ਕੋਈ ਵੀ ਟਕਸਾਲੀ ਬੀਜੇਪੀ ਵਰਕਰ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਚਾਹੁੰਦਾ। ਪਾਰਟੀ ਕੇਡਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦਾ ਸੀਐਮ ਬਣਾਉਣਾ ਚਾਹੁੰਦਾ ਹੈ, ਨਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ। ਬੀਜੇਪੀ ਨੇ ਬੜੀ ਮਿਹਨਤ ਨਾਲ ਆਪਣਾ ਵੋਟ ਬੈਂਕ ਉੱਨੀ ਫੀਸਦ ਤੱਕ ਪਹੁੰਚਾਇਆ ਅਤੇ ਹੁਣ ਵੇਲਾ ਪਿੱਛੇ ਮੁੜਨ ਦਾ ਨਹੀਂ, ਅੱਗੇ ਹੋ ਕੇ ਲੜਨ ਦਾ ਹੈ।
ਸਾਡਾ ਵੋਟ ਬੈਂਕ ਰਹਿੰਦਾ ਰਿਹਾ ਵਾ ਔਰ ਜਦੋਂ ਜਾਖੜ ਜੀ ਨਾਲ ਮਿਲ ਕੇ ਜਾਖੜ ਸਾਹਿਬ ਆਏ ਆ ਸਾਡੇ ਵਿੱਚ, ਵਰਕਰਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਅਸੀਂ ਆਪਦੇ ਬੂਥ ਲਾਉਣੇ।